ਵੀ ਇਹ ਜਿਹੜਾ ਪੰਨੂ ਹੈ, ਇਹਨੂੰ ਜਿਹੜੀ ਹੈ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਅਕਸਰ ਇਹ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦਾ ਰਹਿੰਦਾ।
ਇਹ ਪੰਜਾਬ 'ਚ ਹੀ ਕਿਉਂ ਹੋ ਰਿਹਾ, ਇਹ ਸੋਚਣ ਵਾਲੀ ਗੱਲ ਹੈ। ਇਹ ਕਿਸੇ ਹੋਰ ਸਟੇਟ 'ਚ ਨਹੀਂ ਹੋ ਰਿਹਾ।
ਡਾਕਟਰ ਭੀਮ ਰਾਓ ਅੰਬੇਡਕਰ, ਜੇ ਅੱਜ ਗੱਲ ਕਰੀਏ, ਤੁਸੀਂ ਸਾਡੀ ਭੈਣ ਹੋ, ਅੱਜ ਜੇ ਮਹਿਲਾਵਾਂ ਨੂੰ ਕੋਈ ਅਧਿਕਾਰ ਦਵਾਇਆ ਡਾਕਟਰ ਭੀਮ ਰਾਓ ਅੰਬੇਡਕਰ, ਅੱਜ ਜੇ ਮਜ਼ਦੂਰ 8 ਘੰਟੇ ਦੀ ਡਿਊਟੀ ਕਰਦੇ ਆ ਤੇ ਡਾਕਟਰ ਭੀਮ ਰਾਓ ਅੰਬੇਡਕਰ, ਔਰ ਉਹਨਾਂ ਦੇ ਬਾਰੇ ਸ਼ਖਸ ਐਸੀ ਬਕਵਾਸ ਕਰ ਰਿਹਾ ਵੀ ਉਹਨਾਂ ਦੀ ਪ੍ਰਤਿਮਾ ਨਹੀਂ ਹੋਣੀ ਚਾਹੀਦੀ।
2022 'ਚ ਜਦੋਂ ਲੋਕਾਂ ਨੇ ਬਦਲਾਵ ਸੋਚ ਕੇ ਸਰਕਾਰ ਚੁਣ ਲਈ ਤੇ ਅੱਜ ਬਦਲਾਵ ਸਾਰਿਆਂ ਨੂੰ ਵੇਖਣ ਨੂੰ ਮਿਲ ਰਿਹਾ ਹੈ ਕਿ ਵੀ ਸਾਰੇ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ।
ਤਾਂ ਜੇ ਅੱਜ ਇਹ ਹੈਗੇ ਨੇ ਤਾਂ ਸਾਨੂੰ ਮੰਦਰਾਂ ਦੇ ਵਿੱਚ ਜਾਣ ਦਾ ਅਧਿਕਾਰ ਹੈ, ਤਾਂ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਦਾ ਅਧਿਕਾਰ ਹੈ, ਤਾਂ ਸਾਡੇ ਲੋਕ ਮਸਜਿਦਾਂ 'ਚ ਜਾਂ ਚਰਚ 'ਚ ਜਾ ਸਕਦੇ ਆ। ਜੇ ਨਾ ਹੁੰਦੇ ਤੇ ਅੱਜ ਬਰਾਬਰਤਾ ਦਾ ਅਧਿਕਾਰ ਨਹੀਂ ਸੀ ਮਿਲਣਾ। ਰੋਸ਼ ਜੀ, ਮਤਲਬ ਇਹ ਸਮਝ ਲਓ ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਡਾਕਟਰ ਭੀਮ ਰਾਓ ਅੰਬੇਡਕਰ, ਜੇ ਅੱਜ ਗੱਲ ਕਰੀਏ, ਤੁਸੀਂ ਸਾਡੀ ਭੈਣ ਹੋ, ਅੱਜ ਜੇ ਮਹਿਲਾਵਾਂ ਨੂੰ ਕੋਈ ਅਧਿਕਾਰ ਦਵਾਇਆ ਡਾਕਟਰ ਭੀਮ ਰਾਓ ਅੰਬੇਡਕਰ, ਅੱਜ ਜੇ ਮਜ਼ਦੂਰ 8 ਘੰਟੇ ਦੀ ਡਿਊਟੀ ਕਰਦੇ ਆ ਤੇ ਡਾਕਟਰ ਭੀਮ ਰਾਓ ਅੰਬੇਡਕਰ, ਔਰ ਉਹਨਾਂ ਦੇ ਬਾਰੇ ਸ਼ਖਸ ਐਸੀ ਬਕਵਾਸ ਕਰ ਰਿਹਾ ਵੀ ਉਹਨਾਂ ਦੀ ਪ੍ਰਤਿਮਾ ਨਹੀਂ ਹੋਣੀ ਚਾਹੀਦੀ। ਤੇ ਅਸੀਂ ਉਹਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਪੰਨੂ, ਅਸੀਂ ਖੜੇ ਹਾਂ, ਤੂੰ ਕਿਸੇ ਮੂਰਤੀ ਵੱਲ ਝਾਕ ਕੇ ਵੀ ਦੇਖ ਲਈ। ਔਰ ਪੰਜਾਬ ਦੇ ਵਿੱਚ ਉਸ ਤੋਂ ਬਾਅਦ ਵੀ ਇੰਨੀ ਕੁ ਸੁਰੱਖਿਆ ਨਹੀਂ ਕੀਤੀ ਜਾ ਰਹੀ। ਇਹ ਸਾਡੇ ਈਸ਼ਟ ਨੇ, ਸਾਡੇ ਈਸ਼ਟ ਇਸ ਤਰ੍ਹਾਂ ਜੇ ਅੱਜ ਇਹ ਹੈਗੇ ਨੇ ਤਾਂ ਸਾਨੂੰ ਮੰਦਰਾਂ ਦੇ ਵਿੱਚ ਜਾਣ ਦਾ ਅਧਿਕਾਰ ਹੈ, ਤਾਂ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਦਾ ਅਧਿਕਾਰ ਹੈ, ਤਾਂ ਸਾਡੇ ਲੋਕ ਮਸਜਿਦਾਂ 'ਚ ਜਾਂ ਚਰਚ 'ਚ ਜਾ ਸਕਦੇ ਆ। ਜੇ ਨਾ ਹੁੰਦੇ ਤੇ ਅੱਜ ਬਰਾਬਰਤਾ ਦਾ ਅਧਿਕਾਰ ਨਹੀਂ ਸੀ ਮਿਲਣਾ। ਉਹਨਾਂ ਦੇ ਬਾਰੇ ਇੰਨੀ ਜ਼ਿਆਦਾ ਮਤਲਬ ਮਾੜੀ ਸ਼ਬਦਾਵਲੀ ਰੱਖਣੀ ਕਿੱਥੋਂ ਦਾ ਹੋਇਆ? ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਨੂੰ ਖਾਲਿਸਤਾਨ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਵਿੱਚ ਐਸਸੀ ਭਰਾਵਾਂ ਨੂੰ ਟਾਰਗੇਟ ਬਣਾ ਕੇ ਜਾਣ ਬੁੱਝ ਕੇ ਜਿਹੜਾ ਪੰਗਾ ਲਿੱਤਾ ਜਾ ਰਿਹਾ, ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੱਜ ਸਾਰਾ ਐਸਸੀ ਸਮਾਜ ਸੜਕਾਂ ਤੇ ਉਤਰ ਚੁੱਕਾ ਹੈ ਔਰ ਨਾਲ ਸਵਰਨ ਸਮਾਜ ਵੀ ਜਿਹੜਾ ਹੈ, ਉਹ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੈ ਔਰ ਪੂਰੀ ਸਪੋਰਟ ਕਰ ਰਹੇ ਨੇ ਵੀ ਇਹ ਜਿਹੜਾ ਪੰਨੂ ਹੈ, ਇਹਨੂੰ ਜਿਹੜੀ ਹੈ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਅਕਸਰ ਇਹ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦਾ ਰਹਿੰਦਾ ਹੈ।
ਸਮੇਂ-ਸਮੇਂ ਤੇ ਤੁਸੀਂ ਦੇਖਿਆ ਹੋਣਾ ਕਿ ਹਮੇਸ਼ਾ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ। ਬੀਤੇ ਦਿਨ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਸੀਗੀਆਂ, ਜੋ ਛੇੜਛਾੜ ਕੀਤੀ ਗਈ ਸੀ ਜਲੰਧਰ ਦੇ ਵਿੱਚ, ਉਸ ਤੋਂ ਬਾਅਦ ਹੋਰ ਵੀ ਵੀਡੀਓਜ਼ ਆਈਆਂ ਸੀਗੀਆਂ। ਇਹ ਕਿਵੇਂ ਦੇਖਦੇ ਹੋ ਟਾਈਮ ਟੂ ਟਾਈਮ ਇਸ ਤਰ੍ਹਾਂ ਦੇ?
ਮੈਂ ਕਹਿ ਰਿਹਾ ਜੀ, ਅੱਜ ਵੀ ਕਪੂਰਥਲਾ ਦੇ ਵਿੱਚ ਹੋਈ ਹੈ। ਇਹ ਸਰਕਾਰ ਜਿਹੜੀ ਮਾਨ ਸਰਕਾਰ ਹੈ, ਇਹ ਸਿਰਫ ਸ਼ਰਾਬ ਪੀ ਕੇ ਸੁੱਤੀ ਹੋਈ ਹੈ। ਇਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਵੀ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੀ ਦੇਖੋ ਪਰ ਮਤਲਬ ਫੋਟੋ ਪਿੱਛੇ ਲਗਾਉਂਦੇ ਆ ਆਪਣੇ ਦਫ਼ਤਰਾਂ ਦੇ ਬਾਹਰ, ਇਹ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ। ਸਿਰਫ ਲੋਕਾਂ ਨੂੰ ਲੁਭਾਉਣ ਵਾਸਤੇ, ਸਿਰਫ ਐਸਸੀ ਲੋਕਾਂ ਨੂੰ ਲੁਭਾਉਣ ਵਾਸਤੇ ਕੀਤਾ ਜਾ ਰਿਹਾ। ਆਓ ਕੌਂਸਲ ਸਾਹਿਬ, ਇੱਧਰ ਆਓ ਨਾ। ਸਿਰਫ ਲੋਕਾਂ ਨੂੰ ਲੁਭਾਉਣ ਵਾਸਤੇ ਕੀਤਾ ਜਾ ਰਿਹਾ। ਸੌਰਵ ਜੀ, ਆਓ, ਇੱਧਰ ਆਓ ਸਰ। ਮਤਲਬ ਤੁਸੀਂ ਆਪ ਸਾਫ਼ ਦੇਖ ਸਕਦੇ ਹੋ ਵੀ ਜਿਹੜੀ ਹੈ ਇਹ ਸਿਰਫ ਔਰ ਸਿਰਫ ਲੋਕਾਂ ਨੂੰ ਖਰਾਬ ਕਰਨ ਦੀ ਗੱਲ ਕਰਦੇ ਆ। ਅਸੀਂ ਸਾਰੇ ਆਪਸ ਦੇ ਵਿੱਚ ਇਕੱਠੇ ਮਿਲ ਕੇ ਰਹਿੰਦੇ ਆ। ਆਹ ਸਾਡੇ ਕੌਂਸਲ ਸਾਹਿਬ ਨੇ 18 ਨੰਬਰ ਤੋਂ, ਇਹ ਬ੍ਰਾਹਮਣ ਸਮਾਜ ਤੋਂ ਨੇ, ਰਾਜਪੂਤ ਸਮਾਜ ਤੋਂ ਨੇ, ਬ੍ਰਾਹਮਣ ਸਮਾਜ ਤੋਂ ਦੀਪਕ ਜੀ ਖੜੇ ਨੇ। ਸਾਰੇ ਲੋਕ ਬਹੁਤ ਹੀ ਅੱਛੀ ਸੁੰਦਰਤਾ ਉਰੇ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਵੀ ਸਾਰੇ ਲੋਕ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਪਿਆਰ ਕਰਦੇ ਆ, ਕਿਉਂਕਿ ਸਾਡੇ ਉਹ ਸੰਵਿਧਾਨ ਨਿਰਮਾਤਾ ਹੈ ਔਰ ਅਸੀਂ ਸੰਵਿਧਾਨ ਦੇ ਨਾਲ ਚੱਲਦੇ ਹਾਂ। ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਕੋਈ ਉਹਨਾਂ ਦੀ ਪ੍ਰਤਿਮਾ ਵੱਲ ਝਾਕੇ ਵੀ। ਮੈਂ ਕਹਿੰਦਾ ਜੇ ਪੰਨੂ ਪਿਓ ਦਾ ਪੁੱਤ ਹੈ ਨਾ, ਤੇ ਸਾਡੇ ਸਾਹਮਣੇ ਆ ਕੇ ਦਿਖਾਵੇ। ਸਾਡੇ ਸਾਹਮਣੇ ਐਸੀ ਓਛੀ ਹਰਕਤ, ਸਾਡੇ ਤੇ ਚਾਹੇ ਕੋਈ ਮੁਕੱਦਮਾ ਹੋ ਜਾਏ, ਚਾਹੇ ਜੋ ਮਰਜ਼ੀ ਹੋ ਜਾਏ, ਅਸੀਂ ਉਹਨੂੰ ਸਾਹਮਣੇ ਅੱਗ ਲਾ ਕੇ ਦਿਖਾਵਾਂਗੇ, ਜਿੱਦਾਂ ਅੱਜ ਅੱਗ।
ਤੇ ਮਾਹੌਲ ਖਰਾਬ ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਸ਼ਰਾਰਤਾਂ ਉੱਥੇ ਹੀ ਕਰਦੇ ਜਿੱਥੇ ਕੋਈ ਢਿੱਲ ਦਿੱਤੀ ਜਾਂਦੀ ਹੈ। ਤੇ ਪੰਜਾਬ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ, ਬਹੁਤ ਵੱਡੀ ਢਿੱਲ ਹੈ ਭਗਵੰਤ ਮਾਨ ਜੀ ਦੀ ਕਿ ਵੀ ਜਿਹੜੇ ਵਿਦੇਸ਼ਾਂ 'ਚ ਬੈਠੇ ਪੰਨੂ ਵਰਗੇ ਦੇਸ਼ ਵਿਰੋਧੀ ਤਾਕਤਾਂ ਅੱਜ ਉਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰ ਰਹੇ ਨੇ, ਖੁੱਲ੍ਹੇਆਮ ਸੜਕਾਂ ਤੇ ਘੁੰਮ ਰਹੇ ਨੇ। ਇੰਨੀ ਵੱਡੀ ਗੱਲ ਤੁਸੀਂ ਕਹਿ ਰਹੇ ਹੋ ਪਹਿਲਾਂ ਵੀ ਹੋਈਆਂ, ਇੱਦਾਂ ਦੀ ਪਹਿਲਾਂ ਕਦੀ ਗੱਲ ਨਹੀਂ ਹੋਈ ਕਿ ਵੀ ਅੰਮ੍ਰਿਤਸਰ 'ਚ ਪ੍ਰਤਿਮਾ ਨਾਲ ਹੋਇਆ। ਕਿ ਡਾਕਟਰ ਭੀਮ ਰਾਓ ਅੰਬੇਦਕਰ ਇੱਕ ਸੋਚ ਹੈ, ਇੱਕ ਵਿਚਾਰ ਹੈ। ਸਾਡੇ ਭਾਰਤ ਦੀ ਸ਼ਾਨ ਸ਼ਬਦ ਵੀ ਉਹਨਾਂ ਅੱਗੇ ਬੜਾ ਇੱਕ ਛੋਟਾ ਸ਼ਬਦ ਹੈ। ਉਹ ਸਾਡੇ ਸਾਰਿਆਂ ਵਿੱਚ ਅੱਜ ਅਸੀਂ ਇਕੱਠੇ ਹਾਂ ਤੇ ਦੇਣ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦੀ ਹੈ। ਲੋਕਤੰਤਰ, ਸੰਵਿਧਾਨ, ਸਾਰੇ ਦੇ ਹੱਕਾਂ ਦਾ ਅੱਜ ਕਿਸ ਚੀਜ਼ ਦੇ ਉੱਤੇ ਬਾਬਾ ਸਾਹਿਬ ਨੇ ਨਹੀਂ ਇਹ ਕਿਹਾ ਕਿ ਕਿਸ ਨੂੰ ਕਿਹਦਾ ਹੱਕ ਨਹੀਂ ਦਿਲਾਇਆ, ਬੱਚਿਆਂ ਨੂੰ, ਮਹਿਲਾਵਾਂ ਨੂੰ, ਹਰ ਜਾਤੀ ਨੂੰ, ਹਰ ਕਿਸੇ ਉੱਚਾ ਰੱਖਿਆ ਹਰ ਕਿਸੇ ਨੂੰ। ਸੋ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਇਹ ਤਾਕਤਾਂ ਅੱਜ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰ ਰਹੀ ਹੈ, ਅਸੀਂ ਉਹਦਾ ਵਿਰੋਧ ਕੀਤਾ ਹੈ ਤੇ ਅਸੀਂ ਇਹ ਭੰਗ ਨਹੀਂ ਹੋਣ ਦੇਵਾਂਗੇ।
ਇੱਕ ਪਾਸੇ ਪੰਜਾਬ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਫੰਡਿੰਗ ਦੇ ਕੇ ਨੌਜਵਾਨਾਂ ਨੂੰ ਵਰਗਲਾ ਫੁਸਲਾ ਕੇ ਇਸ ਰਾਹ ਤੇ ਵੀ ਤੋਰਿਆ ਜਾ ਰਿਹਾ, ਉਹ ਵੀ ਦੇਖੋ। ਤੇ ਜਦ ਇਹ ਮਨਸ਼ਾ ਨਾਕਾਮਯਾਬ ਹੋ ਜਾਂਦੀ ਹੈ, ਫਿਰ ਔਰ ਵਿਦੇਸ਼ਾਂ ਦੇ ਵਿੱਚ ਬੈਠ ਕੇ ਆਵਾਜ਼ ਇੰਨੀ ਬੁਲੰਦ ਕਰਦੇ ਨੇ, ਉਹ ਇਸ ਤਰ੍ਹਾਂ ਦੀ ਟਿੱਪਣੀ ਕਰਦੇ ਨੇ।
ਇਹ ਪੰਜਾਬ 'ਚ ਹੀ ਕਿਉਂ ਹੋ ਰਿਹਾ, ਇਹ ਸੋਚਣ ਵਾਲੀ ਗੱਲ ਹੈ। ਇਹ ਕਿਸੇ ਹੋਰ ਸਟੇਟ 'ਚ ਨਹੀਂ ਹੋ ਰਿਹਾ। ਹਰਿਆਣੇ ਕਿਉਂ ਨਹੀਂ ਹੋ ਰਿਹਾ, ਯੂਪੀ ਕਿਉਂ ਨਹੀਂ ਹੋ ਰਿਹਾ, ਕਿਸੇ ਹੋਰ ਸਟੇਟ 'ਚ ਕਿਉਂ ਨਹੀਂ ਹੋ ਰਿਹਾ? ਕਿਉਂਕਿ ਉੱਥੇ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਬਹੁਤ ਲਾਅ ਐਂਡ ਆਰਡਰ ਸਟਰੋਂਗ ਹੈ। ਇੱਥੇ ਅਸੀਂ ਸਾਰਾ ਦਾ ਸਾਰਾ ਲਾਅ ਐਂਡ ਆਰਡਰ 2022 'ਚ ਜਦੋਂ ਲੋਕਾਂ ਨੇ ਬਦਲਾਵ ਸੋਚ ਕੇ ਸਰਕਾਰ ਚੁਣ ਲਈ ਤੇ ਅੱਜ ਬਦਲਾਵ ਸਾਰਿਆਂ ਨੂੰ ਵੇਖਣ ਨੂੰ ਮਿਲ ਰਿਹਾ ਹੈ ਕਿ ਵੀ ਸਾਰੇ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ, ਕਿਸੇ ਦੀ ਕੋਈ ਸੁਰੱਖਿਆ ਨਹੀਂ ਹੈਗੀ ਹੈ, ਕਿਸੇ ਦੀ ਕੋਈ ਵਿਵਸਥਾ ਨਹੀਂ ਹੈਗੀ ਹੈ, ਹਰ ਚੀਜ਼ ਡਿਸਟਰਬ ਹੋਈ ਹੋਈ ਹੈ। ਤੇ ਸਾਨੂੰ ਇਸ ਚੀਜ਼ ਦੀ ਬਹੁਤ ਚਿੰਤਾ ਹੈ, ਸਾਡੀ ਪਾਰਟੀ ਨੂੰ ਚਿੰਤਾ ਹੈ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ। ਅਸੀਂ as a councillor, as a public ਨੁਮਾਇੰਦੇ ਚੁਣੇ ਹੋਏ, ਅਸੀਂ ਜਿੰਨੀ ਸਾਡੀ ਤਾਕਤ ਹੈ, ਅਸੀਂ ਆਪਣੀ ਤਾਕਤ ਤੋਂ ਵੱਧ ਉੱਠ ਕੇ ਇਹਨਾਂ ਬੁਰਾਈਆਂ ਦਾ ਸਾਹਮਣਾ ਕਰਾਂਗੇ। ਅਸੀਂ ਪੰਜਾਬ ਦਾ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ। ਪੰਨੂ, ਤੂੰ ਵਿਦੇਸ਼ਾਂ 'ਚ ਬਹਿ ਕੇ ਇਹ ਸਾਰੀਆਂ ਚੀਜ਼ਾਂ ਤੇ ਟਿੱਪਣੀਆਂ ਕਰ ਰਿਹਾ, ਬਿਆਨਬਾਜ਼ੀ ਕਰ ਰਿਹਾ। ਜੇ ਤੇਰਾ ਸੰਗਠਨ, ਤੇਰੀ ਸ਼ਕਤੀ ਤੇ ਤੇਰੀ ਪਾਵਰ ਐਡੀ ਸਟਰੋਂਗ ਹੈਗੀ ਹੈ, ਮੈਂ ਮੀਡੀਆ ਰਾਹੀਂ ਕਹਿੰਦਾ ਕਿ ਤੂੰ ਪੰਜਾਬ 'ਚ ਆ ਕੇ ਬਹਿ ਕੇ ਇਹ ਕੰਮ ਕਰ, ਫਿਰ ਤੈਨੂੰ ਪਤਾ ਲੱਗਣਾ। ਤੂੰ ਹਿੰਦੁਸਤਾਨ 'ਚ ਕਿਸੇ ਵੀ ਖੂੰਜੇ, ਕਿਸੇ ਵੀ ਕੋਨੇ 'ਚ ਆ ਕੇ ਬਹਿ ਕੇ ਇਹ ਗੱਲ, ਫਿਰ ਤੈਨੂੰ ਪਤਾ ਲੱਗਾਗੇ, ਫਿਰ ਤੈਨੂੰ ਦੱਸਾਂਗੇ ਕਿ ਤੂੰ ਕਿੱਡਾ ਕੁ ਵੱਡਾ ਬੰਦਾ ਹੈਗਾ।
ਸੈਂਟਰ ਗਵਰਨਮੈਂਟ ਤੇ ਵਿਦੇਸ਼ ਮੰਤਰੀ ਨੂੰ ਕੀ ਕਹੋਗੇ, ਕਿਉਂਕਿ ਵਿਦੇਸ਼ਾਂ ਤੋਂ ਇਹ ਟਿੱਪਣੀ ਆ ਰਹੀ ਹੈ ਤੇ ਉਹਨਾਂ ਦਾ ਕੀ ਐਕਸ਼ਨ ਹੋ ਸਕਦਾ ਹੈ ਇਨ ਫਿਊਚਰ?
ਸੈਂਟਰ ਗਵਰਨਮੈਂਟ ਸਾਡੇ ਮਾਨਯੋਗ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਔਰ ਸਾਡੇ ਵਿਦੇਸ਼ ਮੰਤਰੀ ਜੀ, ਇਹ ਗੱਲ ਕੋਈ ਮੈਂ ਨਵੀਂ ਨਹੀਂ ਕਰ ਰਿਹਾ, ਇਹ ਕੋਲ ਕਿਸੇ ਤੋਂ ਛੁਪੀ ਨਹੀਂ ਹੈ। ਜੋ ਮਾਨ ਸਾਡਾ ਵਿਦੇਸ਼ਾਂ ਦੇ ਵਿੱਚ ਨਰਿੰਦਰ ਭਾਈ ਮੋਦੀ ਨੇ ਬਣਾਇਆ ਸਾਡੇ ਦੇਸ਼ ਦਾ, ਹਿੰਦੁਸਤਾਨ ਦਾ, ਅੱਜ ਤੋਂ ਪਹਿਲਾਂ ਕਿਸੇ ਪ੍ਰਧਾਨ ਮੰਤਰੀ ਨੇ ਓਨਾ ਨਾਮ ਨਹੀਂ ਬਣਾਇਆ। ਅੱਜ ਪੂਰੇ ਵਿਸ਼ਵ ਦੇ ਵਿੱਚ ਅਸੀਂ ਪੰਜਵੇਂ ਸਥਾਨ ਤੇ ਹਾਂ। ਇੱਕ ਇੱਕ ਹਰ ਦੇਸ਼ ਦੇ ਵਿੱਚ ਨਰਿੰਦਰ ਮੋਦੀ ਭਾਈ ਦਾ ਸਾਡਾ ਡੰਕਾ ਵੱਜ ਰਿਹਾ ਤੇ ਇਹ ਪੰਨੂ ਤੇ ਵੀ ਉਹ ਦਿਨ ਦੂਰ ਨਹੀਂ ਜਿਸ ਦਿਨ ਨਰਿੰਦਰ ਭਾਈ ਮੋਦੀ, ਇਹ ਭਾਜਪਾ ਹੀ ਉਹਦੇ ਤੇ ਸ਼ਿਕੰਜਾ ਟਾਈਟ ਕਰਕੇ ਉਹਨੂੰ ਘਸੀੜ ਕੇ ਹਿੰਦੁਸਤਾਨ 'ਚ ਲਿਆ ਕੇ ਸਜ਼ਾ ਭਾਰਤੀ ਜਨਤਾ ਪਾਰਟੀ ਹੀ ਦੇਊਗੀ।